ਹਿਸਾਬ ਨਾਲ ਜੋ ਅੱਜ ਗੋਲਡ ਖਰੀਦਦੇ ਆ ਨਾ, ਉਹਨੂੰ ਸੱਤ ਪਰਸੈਂਟ ਮੇਕਿੰਗ ਚਾਰਜ ਹੈ।
ਅੱਛਾ।
ਹਾਂਜੀ।
ਛੂਟ ਦਿੱਤੀ ਜਾ ਸਿਰਫ ਅੱਜ ਦੇ ਦਿਨ।
ਸਿਰਫ ਅੱਜ ਦੇ ਦਿਨ। ਹਾਂਜੀ, ਬਿਲਕੁਲ।
ਧਨਤੇਰਸ ਸ਼ਾਪਿੰਗ ਕਰਦੇ ਅਸੀਂ ਅਕਸ਼ੇ ਤ੍ਰਿਤੀਆ 'ਚ ਵੀ ਕਰਦੇ ਹਾਂ। ਉੱਦਾਂ ਹੀ ਲక్ష్ਮੀ ਪੂਜਨ ਹੁੰਦੀ ਹੈ ਜਿੱਦਾਂ ਧਨਤੇਰਸ 'ਚ ਹੁੰਦੀ ਹੈ।
ਅਕਸ਼ੇ ਤ੍ਰਿਤੀਆ ਦਾ ਦਿਹਾੜਾ ਜੀ, ਅੱਜ ਦੇ ਦਿਨ ਬਹੁਤ ਸਾਰੀ ਖਰੀਦਦਾਰੀ ਹੁੰਦੀ ਹੈ ਔਰ ਖਾਸ ਤੌਰ ਤੇ ਸੋਨੇ ਦੀ ਖਰੀਦਦਾਰੀ ਹੁੰਦੀ ਹੈ। ਉਸ ਵਾਸਤੇ ਅਸੀਂ ਚਰਨਜੀਤ ਜੁਐਲਰ ਤੇ ਪਹੁੰਚੇ ਹਾਂ। ਅਕਸ਼ੇ ਤ੍ਰਿਤੀਆ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਇਸ ਦਿਨ ਲੋਕ ਵੱਧ ਤੋਂ ਵੱਧ ਖਰੀਦਦਾਰੀ ਕਿਉਂ ਕਰਦੇ ਨੇ? ਮੰਨਿਆ ਇਹ ਜਾਂਦਾ ਹੈ ਕਿ ਅ, ਭਗਵਾਨ ਕ੍ਰਿਸ਼ਨ ਨੇ ਇਸ ਦਿਨ ਯੁਧਿਸ਼ਠਰ ਨੂੰ ਇੱਕ ਅਕਸ਼ੇ ਪਾਤਰ ਦਿੱਤਾ ਸੀ। ਅਕਸ਼ੇ ਪਾਤਰ ਦਾ ਮਤਲਬ ਜਿਹੜੀ ਚੀਜ਼ ਕਦੀ ਖਤਮ ਨਹੀਂ ਹੁੰਦੀ। ਇਸ ਤਰ੍ਹਾਂ ਦਾ ਅਕਸ਼ੇ ਪਾਤਰ ਦਿੱਤਾ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀਗਾ, ਭ- ਭਗਵਾਨ ਕ੍ਰਿਸ਼ਨ ਨੇ ਵਰਦਾਨ ਦਿੱਤਾ ਸੀ ਯੁਧਿਸ਼ਠਰ ਨੂੰ ਕਿ ਇਸ ਦੇ ਵਿੱਚ ਜਿੰਨਾ ਵੀ ਅੰਨ ਹੋਏਗਾ, ਜਿੰਨਾ ਵੀ ਰਾਸ਼ਨ ਹੋਏਗਾ, ਇੱਥੋਂ ਨਿਕਲੇਗਾ, ਉਹ ਕਦੀ ਖਤਮ ਨਹੀਂ ਹੋਏਗਾ, ਇਹ ਪਾਤਰ ਕਦੀ ਖਾਲੀ ਨਹੀਂ ਹੋਏਗਾ। ਇਸੇ ਕਰਕੇ ਲੋਕ ਕੋਸ਼ਿਸ਼ ਕਰਦੇ ਨੇ ਕਿ ਇਸ ਦਿਨ ਖਰੀਦ ਖਰੀਦਦਾਰੀ ਕਰਕੇ ਤੇ ਨਾ ਸਿਰਫ ਅਨਾਜ ਭੰਡਾਰ ਭਰੇ ਰਹਿਣ, ਬਲਕਿ ਸੋਨਾ, ਚਾਂਦੀ, ਇਹ ਉਹ ਇਹ ਚੀਜ਼ਾਂ ਖਰੀਦਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਚਰਨਜੀਤ ਜੁਐਲਰ, ਜਿਹੜੇ ਕਿ ਬੜੇ ਮਸ਼ਹੂਰ ਨੇ ਘਨੂਪੁਰ ਕਾਲੇ ਦੇ ਵਿੱਚ, ਔਰ ਬੜਾ ਵੱਡਾ ਤੇ ਵਧੀਆ ਸ਼ੋਰੂਮ ਹੁਣ ਇਸ ਵੇਲੇ ਬਣਾ ਚੁੱਕੇ ਨੇ ਇਹਨਾਂ ਦਾ, ਤੇ ਇੱਥੇ ਬੜੀ ਵੱਡੀ ਸੰਖਿਆ 'ਚ ਆਮ ਤੌਰ ਤੇ ਵੀ ਲੋਕ ਆਉਂਦੇ ਨੇ, ਪਰ ਖਾਸ ਤੌਰ ਤੇ ਜੇ ਅੱਜ ਅਕਸ਼ੇ ਤ੍ਰਿਤੀਆ ਤਿਉਹਾਰ ਦੀ ਗੱਲ ਕਰੀਏ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਵੇਂ ਸੋਨੇ ਚਾਂਦੀ ਦੀ ਖਰੀਦਦਾਰੀ ਕਰ ਰਹੇ ਨੇ। ਔਰ ਇਸ ਤਿਉਹਾਰ ਦੇ ਮਹੱਤਵ ਬਾਰੇ ਜਾਣਕਾਰੀ ਲਵਾਂਗੇ ਲੋਕਾਂ ਕੋਲੋਂ ਔਰ ਇਸ ਦੇ ਨਾਲ ਨਾਲ ਕਿਉਂ ਖਰੀਦਦਾਰੀ ਕਰਨ ਆਏ ਨੇ, ਕੀ ਖਰੀਦਣਾ ਚਾਹੁੰਦੇ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਇੱਧਰ ਮੈਡਮ ਬੈਠੇ ਨੇ। ਹਾਂਜੀ, ਇੱਕ ਮਿੰਟ ਜੀ, ਕੀ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੋਨੀਆ ਗਿੱਲ ਹੈ ਜੀ।
ਹਾਂਜੀ।
ਤੇ ਜਿੱਦਾਂ ਅਸੀਂ ਧਨਤੇਰਸ 'ਚ ਸ਼ਾਪਿੰਗ ਕਰਦੇ ਅਸੀਂ ਅਕਸ਼ੇ ਤ੍ਰਿਤੀਆ 'ਚ ਵੀ ਕਰਦੇ ਹਾਂ। ਉੱਦਾਂ ਹੀ ਲక్ష్ਮੀ ਪੂਜਨ ਹੁੰਦੀ ਹੈ ਜਿੱਦਾਂ ਧਨਤੇਰਸ 'ਚ ਹੁੰਦੀ ਹੈ। ਤੇ ਅੱਜ ਅਸੀਂ ਚਾਂਦੀ ਦਾ ਸਮਾਨ ਲੈਣਾ ਹੈ ਤੇ ਗੁੜੀਆ ਖਰੀਦ ਹੀ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ। ਨਾਲ ਚਾਂਦੀ ਦੇ ਸਿੱਕਾ ਲੈਣਾ, ਜਿਹੜੀ ਅਸੀਂ ਰਾਤ ਨੂੰ ਸ਼ਾਮ ਨੂੰ ਪੂਜਾ ਕਰਨੀ ਹੈ ਲక్ష్ਮੀ ਮਾਤਾ ਜੀ ਦੀ, ਗਣੇਸ਼ ਜੀ ਦੀ।
ਅੱਛਾ।
ਤੇ ਬਾਕੀ ਤੁਸੀਂ ਦੱਸ ਹੀ ਦਿੱਤਾ ਹੈ ਕਿ ਇਹ ਕ੍ਰਿਸ਼ਨ ਭਗਵਾਨ ਜੀ ਨੇ ਮਤਲਬ ਯੁਧਿਸ਼ਠਰ ਨੂੰ ਆਪਣਾ ਅਕਸ਼ੇ ਪਾਤਰ ਦਿੱਤਾ ਸੀ, ਜਿੰਨਾ ਜਿਹੜੇ ਧਨ ਦੀ, ਜੇ ਅਨਾਜ ਦੀ ਕਮੀ ਨਾ ਹੋਵੇ, ਹਨਾ। ਅੱਜ ਦਾ ਦਿਨ ਜਿਹੜੇ ਪਰਸ਼ੂਰਾਮ ਜੀ, ਜਿਹੜੇ ਭਗਵਾਨ ਪਰਸ਼ੂਰਾਮ ਜੀ, ਉਹਨਾਂ ਦਾ ਵੀ ਜਨਮ ਦਿਵਸ ਹੈ। ਤੇ ਅਮ, ਜ਼ਰੂਰੀ ਨਹੀਂ ਆ ਕਿ ਹਿੰਦੂ ਹੀ ਲੋਕ ਮਨਾਉਂਦੇ ਨੇ, ਇਹ ਜੈਨ ਧਰਮ ਵਾਲੇ ਵੀ ਮਨਾਉਂਦੇ ਨੇ।
ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਤੇ ਬੇਟਾ, ਤੁਸੀਂ ਕੀ ਖਰੀਦਣ ਆਏ ਹੋ?
ਬ੍ਰੇਸਲੇਟਸ।
ਬ੍ਰੇਸਲੇਟਸ ਅਕਸ਼ੇ ਤ੍ਰਿਤੀਆ ਕਰਕੇ ਖਰੀਦਣ ਆਏ ਹੋ?
हाँ जी।
ਅੱਛਾ, ਕਿੰਨੇ ਕੁ ਪਸੰਦ ਆ ਗਏ?
अभी एक ही आया है।
ਅੱਛਾ।
हाँ जी।
ਠੀਕ ਹੈ। ਤਾਂ ਜ਼ਾਹਿਰ ਤੌਰ ਤੇ ਤੁਸੀਂ ਦੇਖ ਸਕਦੇ ਹੋ ਲੋਕ ਖਰੀਦਦਾਰੀ ਕਰਕੇ ਨਿਕਲ ਰਹੇ ਨੇ ਔਰ ਇਸ ਥਾਂ ਤੇ ਇਸ ਇਸ ਪਾਸੇ ਵੱਲ ਚੱਲਦੇ ਹਾਂ। ਚਰਨਜੀਤ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਧਨਤੇਰਸ ਤੇ ਬਹੁਤ ਜ਼ਿਆਦਾ ਲੋਕ ਇੱਥੇ ਆਉਂਦੇ ਨੇ ਔਰ ਅੱਜ ਅਕਸ਼ੇ ਤ੍ਰਿਤੀਆ ਤੇ ਵੀ ਲੋਕ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਵਧੀਆ ਦਿਨ ਹੈ, ਬਹੁਤ ਸ਼ੁਭ ਦਿਨ ਹੈ। ਸੋਨਾ ਚਾਂਦੀ ਖਰੀਦੋ, ਅੱਜ ਮਾਂ ਲక్ష్ਮੀ ਦਾ ਆਸ਼ੀਰਵਾਦ ਹੀ ਅੱਜ ਤਾਂ।
ਹਾਂ।
ਜਿਹੜਾ ਸੋਨਾ ਲੈ ਕੇ ਜਾ, ਮੈਂ ਸਵੈਮ ਆਸ਼ੀਰਵਾਦ ਆ ਰਿਹਾ ਮਤਲਬ ਗੋਲਡ ਦਾ।
ਹਾਂ ਹਾਂ ਮਾਂ ਲక్ష్ਮੀ ਦਾ ਆਸ਼ੀਰਵਾਦ ਹੁੰਦਾ।
ਹੋਰ। ਹਾਂਜੀ, ਬਿਲਕੁਲ।
ਅੱਛਾ, ਤੇ ਕਿੱਦਾਂ ਲੱਗਦਾ ਤੁਹਾਨੂੰ, ਕਿਉਂਕਿ ਜਿੱਦਾਂ ਧਨਤੇਰਸ, ਦੀਵਾਲੀ, ਜੇ ਉਹ ਇਸ ਤਰ੍ਹਾਂ ਹੀ ਲੋਕੀ ਮਨਾਉਂਦੇ ਨੇ ਇਸ ਤਿਉਹਾਰ ਨੂੰ ਵੀ?
ਆਪਣੇ ਥੋੜਾ ਇਸ ਤਰ੍ਹਾਂ ਚਲੋ ਇਹ ਘੱਟ ਹੈਗਾ, ਮਤਲਬ ਆਪਣੇ ਏਰੀਆ ਦੇ ਹਿਸਾਬ ਨਾਲ ਹਨਾ।
ਹਾਂ।
ਬਾਕੀ ਬੰਬੇ ਸਾਈਡ, ਇੱਧਰਲੀ ਸਾਈਡ ਤੇ ਬਹੁਤ ਜ਼ਿਆਦਾ ਮਨਾਉਂਦੇ ਆ।
ਹਾਂ।
ਬਾਕੀ ਆਪਣੇ ਇੱਧਰ ਵੀ ਹੁਣ ਬਹੁਤ ਦੁਨੀਆ ਮਨਾ ਰਹੀ ਹੈ, ਐ ਤਾਂ ਬਹੁਤ ਮਨਾ ਰਹੀ ਹੈ।
ਜੀ, ਇਸ ਖਬਰ ਤੋਂ ਬਾਅਦ ਹੋਰ ਲੋਕ ਮਨਾਇਆ ਕਰਨਗੇ।
ਬਿਲਕੁਲ ਜੀ, ਬਿਲਕੁਲ।
ਤੇ ਕਿੱਦਾਂ ਇੱਥੇ ਚਰਨਜੀਤ ਜੁਐਲਰ ਦੇ ਬੜੇ ਲੋਕ ਬੈਠੇ ਹੋਏ ਨੇ, ਤੁਹਾਨੂੰ ਕੀ ਲੱਗਦਾ ਇੱਥੇ ਇੱਥੇ ਕਿਉਂ ਜ਼ਿਆਦਾ ਹੁੰਦੇ ਨੇ?
ਇਹ ਫੈਸਟੀਵਲ ਕਰਕੇ ਆਏ ਹੋਏ ਸਾਰੇ। ਇਹਨਾਂ ਦਾ ਨਾਮ, ਇਹ ਚਰਨਜੀਤ ਜੁਐਲਰ ਇੱਕ ਬ੍ਰਾਂਡ ਆ ਤੇ ਬਹੁਤ ਹੀ ਵਧੀਆ ਸੁਭਾਅ ਵਾਲੇ ਬੰਦੇ ਆ ਇਹ। ਜਿਹੜਾ ਵੀ ਬੰਦਾ ਇੱਥੇ ਇੱਕ ਵਾਰ ਆ ਜਾਂਦਾ, ਉਹ ਮੁੜ ਕੇ ਪੱਕਾ ਜਿਹੜੇ ਦੂਜੇ ਜੁਐਲਰੀ ਵਾਲੇ ਸ਼ਾਪ ਉਹ ਛੱਡ ਦਿੰਦਾ ਹੈ ਕਿ ਇੰਨੀ ਵਧੀਆ ਇਹਨਾਂ ਦੀ ਡੀਲਿੰਗ, ਇੰਨੇ ਪਿਆਰ ਸਤਿਕਾਰ ਦਿੰਦੇ ਆ ਬੰਦਿਆਂ ਨੂੰ ਕਿ ਬਹੁਤ ਹੀ ਜ਼ਿਆਦਾ।
ਇਹ ਚੀਜ਼ ਬੜੀ ਮੈਟਰ ਕਰਦੀ ਹੈ।
ਬਹੁਤ ਨਿੱਘੇ ਸੁਭਾਅ ਦੇ ਮਾਲਕ ਆ ਇਹ। ਹਰ ਇੱਕ ਬੰਦੇ ਨੂੰ ਇੱਥੇ ਜਿਹੜਾ ਵੀ ਕੋਈ ਆਉਂਦਾ ਆ, ਖੁਸ਼ ਹੋ ਕੇ ਜਾਂਦਾ ਆ। ਹਾਂਜੀ।
ਇਸ ਸੰਬੰਧ ਦੇ ਵਿੱਚ ਕੋਈ ਆਫਰਸ ਵਗੈਰਾ ਵੀ ਹੈ ਤੁਹਾਡੇ ਕੋਲ ਜੇ ਕਿਸੇ ਕੀ ਕੀ ਆਫਰ ਦੇ ਰਹੇ ਹੋ?
ਬਿਲਕੁਲ ਹੈਗੀ ਹੈ ਜੀ। ਅੱਜ ਦੇ ਹਿਸਾਬ ਨਾਲ ਜੋ ਅੱਜ ਗੋਲਡ ਖਰੀਦਦੇ ਆ ਨਾ, ਉਹਨੂੰ ਸੱਤ ਪਰਸੈਂਟ ਮੇਕਿੰਗ ਚਾਰਜ ਹੈ।
ਅੱਛਾ।
ਹਾਂਜੀ।
ਛੂਟ ਦਿੱਤੀ ਜਾ ਸਿਰਫ ਅੱਜ ਦੇ।
ਸਿਰਫ ਅੱਜ ਦੇ ਦਿਨ। ਹਾਂਜੀ, ਬਿਲਕੁਲ।
ਸੋ ਜਿਹੜੇ ਲੋਕ ਅਹ, ਘਰਾਂ 'ਚ ਬੈਠੇ ਨੇ, ਉਹ ਵੀ ਇੱਥੇ ਆ ਸਕਦੇ ਨੇ। ਇਹਨਾਂ ਨੂੰ ਸਪੈਸ਼ਲ ਛੂਟ ਤੁਸੀਂ ਦੇਖੋ ਦਿੱਤੀ ਜਾ ਰਹੀ ਹੈ ਔਰ ਕਿਉਂਕਿ ਅਕਸ਼ੇ ਤ੍ਰਿਤੀਆ ਦਾ ਤਿਉਹਾਰ ਹੈ, ਉਸ ਦੇ ਮੱਦੇਨਜ਼ਰ ਜਿਹੜੇ ਲੋਕ ਖਰੀਦਦਾਰੀ ਕਰ ਰਹੇ ਨੇ, ਉਹਨਾਂ ਵਾਸਤੇ ਅੱਜ ਦਾ ਇੱਕ ਸਪੈਸ਼ਲ ਦਿਨ ਹੈ। ਔਰ ਇਸੇ ਤਰੀਕੇ ਨਾਲ ਲੋਕ ਆਮ ਤੌਰ ਤੇ ਜਿਹੜਾ ਪੂਜਾ ਪਾਠ ਵੀ ਹੁੰਦਾ ਹੈ, ਜਿਸ ਤਰ੍ਹਾਂ ਦੀਵਾਲੀ ਤੇ ਜਾਂ ਜਿਸ ਤਰ੍ਹਾਂ ਧਨਤੇਰਸ ਤੇ ਹੁੰਦਾ ਹੈ, ਅ, ਲక్ష్ਮੀ ਗਣੇਸ਼ ਦੀ ਪੂਜਾ ਹੁੰਦੀ ਹੈ, ਭਗਵਾਨ ਪਰਸ਼ੂਰਾਮ ਦੀ ਪੂਜਾ ਹੁੰਦੀ ਹੈ, ਉਸੇ ਤਰੀਕੇ ਨਾਲ ਅਕਸ਼ੇ ਤ੍ਰਿਤੀਆ ਨੂੰ ਵੀ ਅ, ਮਨਾਇਆ ਜਾ ਰਿਹਾ। ਨਾਰਥ ਦੇ ਵਿੱਚ ਵੀ ਹੁਣ ਇਹ ਤਿਉਹਾਰ ਜਿਹੜਾ ਹੈ, ਉਹ ਜ਼ਿਆਦਾ ਪਪੂਲਰ ਹੁੰਦਾ ਜਾ ਰਿਹਾ ਹੈ। ਵੀਡੀਓ ਜਰਨਲਿਸਟ ਦਵਿੰਦਰ ਦੇ ਨਾਲ ਰਾਜੇਸ਼ ਗਿੱਲ, ਲੋਕਰਾਜ ਟੀਵੀ।